ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਭ ਠੀਕ ਹੋ। ਮੈਂ ਤੁਹਾਡੀ ਆਪਣੀ ਹਰਵਿੰਦਰ ਕੌਰ ਤੁਹਾਡੇ ਲਈ ਨਿਊ ਕਹਾਣੀ ਲੈ ਕੇ ਆਈ ਹਾਂ, ਮਾਂ ਦਾ ਪਿਆਰ। ਸੱਚ ਪੁੱਛੋ ਤਾਂ ਇਸ ਔਲਾਦ ਪਿੱਛੇ ਲੱਖਾਂ ਮਨ ਵਿੱਚ ਮੰਨਤਾਂ ਧਾਰਦੀ ਮਾਂ, ਮੁੜ ਮੁੜ ਵੇਖਦੀ, ਲਾਡ ਲਡਾਉਂਦੀ, ਪਿਆਰ ਕਰਦੀ ਮਾਂ, ਚੁੰਮ ਚੱਟ ਕਲੇਜੇ ਨੂੰ ਠਾਰਦੀ ਮਾਂ, ਰੀਝਾਂ ਸੱਧਰਾਂ ਨਾਲ ਉਹ ਪਾਲਦੀ ਏ, ਸਿਰ ਤੇ ਔਕੜਾਂ ਲੱਖ ਸਹਾਰਦੀ ਮਾਂ। ਕਦੀ ਅੱਕਦੀ ਥੱਕਦੀ ਮੂਲ ਨਹੀਂ, ਦੁੱਖ ਸਹਿਣ ਤੋਂ ਕਦੀ ਵੀ ਹਾਰਦੀ ਨਹੀਂ ਮਾਂ। ਦੇ ਦੇ ਲੋਰੀਆਂ ਬੱਚਾ ਖਿਡਾਉਂਦੀ, ਮਨੋਂ ਰਾਜੇ ਦੇ ਮਹਿਲ ਉਸਾਰਦੀ ਮਾਂ। ਵਾਰੀ ਘੋਲੀ ਸਦਕੇ ਲੱਖ ਵਾਰੀ, ਆਖ ਆਖ ਮੂੰਹ ਪੁਕਾਰਦੀ ਮਾਂ। ਰਿੜਕਾਂ ਵੇਖ ਕੇ ਖਿੜਦਾ ਚਿੱਤ ਉਸਦਾ, ਫੜ ਫੜ ਬਾਹਾਂ ਨੂੰ ਫਿਰ ਖਿਲਾਰਦੀ ਮਾਂ। ਦਿਨੇ ਰਾਤ ਹੀ ਚਾਅ ਮਲਾਰਦੀ ਮਾਂ, ਖਿੜ ਖਿੜ ਹੱਸਦੀ ਜਦੋਂ ਦੁਲਾਰੀ ਮਾਂ। ਸਮਾਂ ਪਾ ਕੇ ਜਦੋਂ ਤੁਰਨ ਫਿਰਨ ਲੱਗੇ, ਜੱਫੀ ਪਾਉਣ ਲਈ ਬਾਹਾਂ ਪਸਾਰਦੀ ਮਾਂ। ਖੇਡਣ ਜਾਣ ਲਈ ਜਦੋਂ ਤਿਆਰ ਹੋਵੇ, ਪਾ ਪਾ ਕੱਪੜੇ ਮੂੰਹ ਸਵਾਰਦੀ ਮਾਂ। ਕਦੀ ਜੇ ਘੜੀ ਉਸ ਨੂੰ ਦੇਰ ਲੱਗ ਜੇ, ਫਿਰ ਫਿਕਰਾਂ ਦੇ ਵਿੱਚ ਸਮਾਂ ਗੁਜ਼ਾਰਦੀ ਮਾਂ। ਉੱਭੇ ਸਾਹ ਲੈਂਦੀ ਡੋਬੂ ਪੈਣ ਮਾਂ, ਮੁੜ ਮੁੜ ਬਾਰੀ ਚੋਂ ਝਾਤੀਆਂ ਮਾਰਦੀ ਮਾਂ। ਸਣੇ ਆਵਾਜ਼ ਤੇ ਸਾਹ ਵਿੱਚ ਸਾਹ ਆਵੇ, ਮਿਰਚਾਂ ਲੈ ਕੇ ਸਿਰ ਤੋਂ ਵਾਰਦੀ ਮਾਂ। ਦੁੱਖ ਰੋਜ਼ ਦੁੱਖ ਰੋਗ ਜੇ ਕਦੇ ਕੋਈ ਆਵਣ ਲੱਗੇ, ਬੌੜੀ ਬੌੜੀ ਕਰੇ ਮਾਂ। ਦੌਲਤ ਪਾਣੀ ਦੇ ਵਾਂਗੂੰ ਵਾਰ ਦੂੰ ਮਾਂ, ਸਫ਼ਰਾਂ ਕਰੇ ਉਸਨੂੰ ਦੁਖਿਆਰੀ ਦੀ ਮਾਂ। ਭਾਵੇਂ ਕਿੱਡਾ ਹੀ ਬੱਚਾ ਨਲਾਇਕ ਹੋਵੇ, ਉਹਨੂੰ ਵੀ ਫਿਰ ਨਹੀਂ ਦੁਬਕਾਰਦੀ ਮਾਂ। ਅੰਮ੍ਰਿਤ ਸੱਚਾ ਸਾਕ ਹੈ ਆਂਦਰਾਂ ਦਾ, ਸੱਚਮੁੱਚ ਹੀ ਪੁਤਲੀ ਹੈ ਪਿਆਰ ਦੀ ਮਾਂ। ਮਾਂ ਨੂੰ ਪਿਆਰ ਕਰਿਆ ਕਰੋ, ਕਿਉਂਕਿ ਮਾਂ ਔਲਾਦ ਲਈ ਬਹੁਤ ਕੁਛ ਕਰਦੀ ਹੈ। ਕੁਝ ਸਮਾਂ ਬੱਚਾ ਵੱਡਾ ਹੋ ਕੇ ਆਪਣੀ ਮਾਂ ਨੂੰ ਭੁੱਲ ਜਾਂਦਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਮਾਵਾਂ ਨੂੰ ਪਿਆਰ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਕਿਉਂਕਿ ਮਾਂ ਇੱਕ ਰੱਬ ਦਾ ਨਾਮ ਹੈ।